ਜੈਵਿਕ ਅਤੇ ਕੁਦਰਤੀ ਖੇਤੀ ਅੱਜ ਹਰ ਕਿਸਾਨ ਦੀ ਜ਼ਰੂਰਤ ਬਣ ਗਈ ਹੈ। ਫਸਲਾਂ ਵਿੱਚ ਜ਼ਹਿਰਾਂ ਅਤੇ ਰਸਾਇਣਿਕ ਖਾਦਾਂ ਦੀ ਆਧੁਨਿਕ ਵਰਤੋਂ ਕਰਕੇ ਸਾਡੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ। ਇਸੇ ਕਰਕੇ ਹੁਣ ਕਿਸਾਨਾਂ ਨੂੰ ਜੈਵਿਕ ਢੰਗ ਨਾਲ ਖੇਤੀ ਕਰਨ ਦੀ ਲੋੜ ਹੈ। ਜੈਵਿਕ ਅਤੇ ਕੁਦਰਤੀ ਖੇਤੀ ਵਿੱਚ ਜਿਣਸਾਂ ਦਾ ਮੰਡੀਕਰਨ ਬਹੁਤ ਹੀ ਵਧੀਆ ਢੰਗ ਨਾਲ ਹੋ ਜਾਂਦਾ ਹੈ ਅਤੇ ਕੀਮਤ ਵੀ ਜ਼ਿਆਦਾ ਮਿਲਦੀ ਹੈ।
ਮੈਂ ਸੁਰਜੀਤ ਸਿੰਘ ਰਾਏ, ਰਾਏ ਕੁਦਰਤੀ ਖੇਤੀ ਫਾਰਮ, ਪਿੰਡ ਲੰਗੇਰੀ, ਤਹਿਸੀਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਜੀ। ਮੈਂ ਪਿਛਲੇ ਕੋਈ 11-12 ਸਾਲ ਤੋਂ, ਮਤਲਬ ਸਨ 2012-13 ਤੋਂ ਕੁਦਰਤੀ ਖੇਤੀ ਕਰਦਾ ਜੀ, ਅਤੇ ਜਿਹਦੇ ਵਿੱਚ ਅਲੱਗ-ਅਲੱਗ ਲਗਭਗ ਸਾਰੀਆਂ ਫਸਲਾਂ, ਜਿਵੇਂ ਕਣਕ ਹੋ ਗਈ, ਮੱਕੀ ਹੋ ਗਈ, ਗੰਨਾ ਹੋ ਗਿਆ, ਹਲਦੀ ਹੋ ਗਈ, ਇਹਨਾਂ ਮੇਨ ਮੇਨ ਫਸਲਾਂ 'ਤੇ ਮੈਂ ਕੰਮ ਕਰਦਾ ਜੀ। ਅਤੇ ਜਿਨ੍ਹਾਂ ਨੂੰ ਪੂਰੀ ਤਰ੍ਹਾਂ ਔਰਗੈਨਿਕ ਤਰੀਕੇ ਦੇ ਨਾਲ ਬੀਜਦੇ ਹਾਂ, ਪਾਲਣ ਪੋਸ਼ਣ ਕਰੀਦਾ, ਫਿਰ ਉਹਨਾਂ ਦੀ ਹਾਰਵੈਸਟ ਕਰੀਦੀ, ਮਤਲਬ ਉਹਨਾਂ ਦੀ ਵਾਢੀ ਕਰੀਦੀ ਆ ਫਸਲਾਂ ਦੀ। ਸੋ ਕਣਕ ਨੂੰ ਪਹਿਲਾਂ, ਸਭ ਤੋਂ ਪਹਿਲਾਂ ਉਹਦਾ ਜਿਹੜਾ ਬੀਜ ਆ, ਉਹ ਵੀ ਮੈਂ ਆਪਣੇ ਘਰ ਤੋਂ ਹੀ ਰੱਖ ਲੈਂਦਾ ਜੀ। ਬੀਜ ਜਿਹੜੇ ਚੰਗੀ ਜਗ੍ਹਾ, ਜਿੱਥੇ ਸਿਹਤਮੰਦ ਹੈਗਾ ਸਾਡੀ ਜਗ੍ਹਾ ਖੇਤ ਦੇ ਵਿੱਚ, ਜਿੱਥੇ ਕੋਈ ਬਿਮਾਰੀ ਨਹੀਂ ਲੱਗੀ, ਉਹ ਕਣਕ ਨੂੰ ਧਲੀਆਂ ਅੱਛੀਆਂ ਨੇ, ਉੱਥੋਂ ਬੀਜ ਰੱਖਦਾ ਜੀ। ਉਸ ਤੋਂ ਬਾਅਦ ਫਿਰ ਜਦੋਂ ਕਣਕ ਨੂੰ ਸਾਰਾ ਬੀਜ ਬਿਜਾਈ ਕਰਕੇ ਉਹਨੂੰ ਵਾਹੁਣ 'ਤੇ ਕਰੀਦਾ, ਬਿਜਾਈ 'ਤੇ ਤਿਆਰ ਕਰਕੇ, ਅਤੇ ਫਿਰ ਉਹਨੂੰ ਅਸੀਂ ਕੰਸੋਰਸ਼ੀਅਮ ਦਾ ਜਿਹੜਾ ਹੈਗਾ ਜੀਵਾਣੂ ਖਾਦ ਦਾ ਟੀਕਾ ਲਾਈਦਾ, ਉਹਦੇ ਨਾਲ ਸੋਧੀ ਦਾ, ਉਹਦੇ ਨਾਲ ਜਿਹੜਾ ਝਾੜ ਆ ਉਹਦਾ 1-1.5% ਝਾੜ ਦਾ ਫਰਕ ਪੈਂਦਾ ਜੀ। ਅਤੇ ਕਣਕ ਉਹਦੇ ਨਾਲ ਸੋਧ ਕੇ ਅਤੇ ਕਣਕ ਬੀਜ ਦਈਦੀ ਆ। ਬੀਜਣ ਤੋਂ ਬਾਅਦ ਕੋਈ ਘੱਟੋ ਘੱਟ ਮੈਂ ਜਿਹੜਾ ਪਾਣੀ ਲਾਉਂਦਾ ਜੋ ਉਹ ਕੋਈ 60-65 ਦਿਨ ਤੋਂ ਬਾਅਦ ਪਾਣੀ ਲਾਉਂਦਾ। ਉਸ ਤੋਂ ਪਹਿਲਾਂ ਉਹਨੂੰ 3-4 ਵਾਰੀ ਪਾਥੀਆਂ ਦੀ ਸਪਰੇਅ ਜਿਹੜੀ ਆ, ਪਾਥੀਆਂ ਦੇ ਪਾਣੀ ਦੀ ਸਪਰੇਅ, ਉਹ ਸਪਰੇਅ ਕਰ ਦਈਦੀ ਆ ਅਤੇ ਗੰਡੋਆ ਖਾਦ ਪਾ ਦਈਦੀ ਆ, ਰੂੜੀ ਖਾਦ ਵੀ ਪਾਈ ਦੀ ਆ ਬੀਜਣ ਤੋਂ ਪਹਿਲਾਂ, ਅਤੇ ਉਹਨਾਂ ਜਿਹੜਾ ਕਣਕ ਦਾ ਫਟਾਰਾ ਬਹੁਤ ਅੱਛਾ ਰਹਿੰਦਾ, ਬਿਮਾਰੀ ਵੀ ਬਹੁਤ ਘੱਟ ਆਉਂਦੀ ਆ। ਅਤੇ ਉਸ ਤੋਂ ਬਾਅਦ 65-70 ਦਿਨ ਤੋਂ ਬਾਅਦ ਜੇ ਤਾਂ ਅਚਾਨਕ ਮੀਂਹ ਪੈ ਜਾਵੇ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ 65-70 ਦਿਨ ਤੋਂ ਬਾਅਦ ਉਹਨੂੰ ਪਾਣੀ ਲਾਉਣਾ ਜੀ। ਮੰਗਣ ਦੇ ਜਦੋਂ ਵੀ ਕਣਕ ਪਾਣੀ ਮੰਗਦੀ ਆ, ਮੈਂ ਕੋਈ ਵੀ ਫਸਲ ਆ ਪਾਣੀ ਮੈਂ ਪਹਿਲਾਂ ਕਦੇ ਨਹੀਂ ਲਾਉਂਦਾ। ਜੇ ਫਸਲ ਪਾਣੀ ਜਦੋਂ ਮੰਗਦੀ ਆ ਉਦੋਂ ਫਸਲ ਨੂੰ ਪਾਣੀ ਲਾਉਣਾ ਮੈਂ। ਅਤੇ ਉਹ ਫਸਲ ਨੂੰ ਪਾਣੀ ਲਾ ਕੇ ਜੀ ਉਸ ਤੋਂ ਬਾਅਦ ਫਿਰ ਗੋਡ ਗਡਾਈ, ਜੇ ਕੋਈ ਨਦੀਨ ਹੈਗਾ ਉਹਨੂੰ ਗੋਡੀ ਕਰ ਦਈਦੀ ਆ, ਅਤੇ ਲੇਬਰ ਲਾ ਕੇ ਆਪ ਵੀ ਅਸੀਂ ਦੋ ਬ੍ਰਦਰ ਹੈਗੇ, ਅਸੀਂ ਆਪ ਵੀ ਨਾਲ ਲਾ ਕੇ ਗੋਡੀ ਕਰਕੇ ਉਸ ਤੋਂ ਬਾਅਦ ਉਹਨੂੰ ਫਿਰ ਸਪਰੇਅ ਵੇਸਟ ਡੀਕੰਪੋਜ਼ਰ ਦੀ ਵੀ ਸਪਰੇਅ ਕਰ ਦਈਦੀ ਆ। ਉਹਨੂੰ ਥੱਲੇ ਪਾਣੀ ਦੇ ਵਿੱਚ ਵੀ ਜਦੋਂ ਕਣਕ ਨੂੰ ਪਾਣੀ ਲਾਉਣਾ, ਉਦੋਂ ਪਾਣੀ ਦੇ ਨਾਲ ਵੀ ਨੱਕੇ 'ਤੇ ਵੀ ਉਹਨੂੰ ਲਾ ਦਈਦਾ ਜੀ। ਪਹਿਲੀ ਗੱਲ, ਬਿਮਾਰੀ ਆਉਂਦੀ ਨਹੀਂ ਔਰਗੈਨਿਕ ਫਸਲ ਨੂੰ। ਜੋ ਮੇਰਾ ਤਜਰਬਾ, ਬਿਮਾਰੀ ਬਹੁਤ ਘੱਟ ਆਉਂਦੀ ਆ। ਜੇ ਕੋਈ ਬਿਮਾਰੀ ਆਉਂਦੀ ਵੀ ਆ ਤੇ ਉਹ ਤੁਸੀਂ ਨਿੰਮ ਜਾਤੀ ਦੇ 4-5 ਕੁ ਬੂਟੇ ਹੈਗੇ, ਜਿਵੇਂ ਨਿੰਮ ਹੋ ਗਈ, ਅੱਕ ਹੋ ਗਿਆ ਅਤੇ ਅੱਕ ਧਤੂਰਾ ਹੋ ਗਿਆ ਅਤੇ ਇੱਕ ਹੁੰਦਾ ਸਦਾ ਬਹਾਰ ਅਤੇ ਐਲੋਵੇਰਾ। ਇਹ 4-5 ਚੀਜ਼ਾਂ ਨੂੰ ਮਿਲਾ ਕੇ ਅਸੀਂ ਉਹਨਾਂ ਦੇ ਪੱਤੇ ਹੈਗੇ, ਉਹਨਾਂ ਦਾ ਉਬਾਲ ਲੈਣਾ 15-20 ਮਿੰਟ, ਉਬਾਲ ਕੇ ਠੰਡਾ ਕਰਕੇ ਉਹਦੀ ਸਪਰੇਅ ਜਿਹੜੀ ਆ ਉਹ ਪ੍ਰਤੀ ਢੋਲੀ 16 ਲੀਟਰ ਦੇ ਹਿਸਾਬ ਦੇ ਨਾਲ ਉਹ 2 ਲੀਟਰ ਜਾਂ 1.5 ਲੀਟਰ ਉਹਦੇ ਵਿੱਚ ਪਾ ਕੇ ਅਤੇ ਸਪਰੇਅ ਕਰ ਦਈਦੀ ਆ। ਮੈਂ ਜਿੰਨੀਆਂ ਵੀ ਸਪਰੇਅ, ਜਦੋਂ ਵੀ ਮੈਂ ਔਰਗੈਨਿਕ ਸਪਰੇਅ ਕੋਈ ਵੀ ਕਰਦਾ, ਉਹ ਮੈਂ ਐਡਵਾਂਸ ਹੀ ਕਰ ਦਿੰਦਾ ਜੀ ਬਿਮਾਰੀ ਦੇ ਵਾਸਤੇ, ਤਾਂ ਕਿ ਬਿਮਾਰੀ ਆਵੇ ਹੀ ਨਾ। ਅਤੇ ਜੇ ਬਿਮਾਰੀ ਆਉਂਦੀ ਆ ਤਾਂ ਫਿਰ ਉਹ ਸਪਰੇਅ ਨੂੰ ਦੁਬਾਰੇ ਫਿਰ 8-10 ਦਿਨ ਤੋਂ ਬਾਅਦ ਫਿਰ ਰਿਪੀਟ ਕਰ ਦਈਦਾ। ਉਸ ਤੋਂ ਬਾਅਦ ਉਹਦੀ ਵਾਢੀ ਕਰ ਲਈਦੀ ਆ। ਉਹ ਵਾਢੀ ਕਰਨ ਤੋਂ ਬਾਅਦ ਉਹਨੂੰ ਸਾਫ਼ ਸੁਥਰਾ ਫਿਰ ਉਹਨੂੰ ਪ੍ਰੋਸੈਸ ਕਰਕੇ, ਕਈ ਬੰਦੇ ਜਿਹੜੇ ਉਹ ਲੱਗੇ ਉਹ ਕਣਕ ਵੀ ਲੈ ਜਾਂਦੇ ਆ ਇਸੇ ਤਰ੍ਹਾਂ ਖੇਤ ਦੇ ਵਿੱਚੋਂ ਹੀ, ਅਤੇ ਕਈ ਜਿਹੜੇ ਉਹ ਪਿਸਾ ਕੇ ਪ੍ਰੋਸੈਸ ਕਰਕੇ ਵੀ ਉਹਨਾਂ ਨੂੰ ਅਸੀਂ ਦੇਈਦਾ। ਜਿਵੇਂ ਕੋਈ ਵੱਡੇ ਸ਼ਹਿਰ ਹੋ ਗਏ ਵੱਡੇ, ਉਹਨਾਂ ਲੋਕ ਉੱਥੋਂ ਦੇ ਸਾਡੇ ਨਾਲ ਪੱਕੇ ਜਿਹੜੇ ਕਸਟਮਰ ਜੁੜੇ ਹੋਏ ਨੇ ਮੇਰੇ ਨਾਲ, ਉਹ ਫਿਰ ਆ ਕੇ ਇੱਥੋਂ ਮੇਰੇ ਖੇਤ 'ਚੋਂ ਲੈ ਜਾਂਦੇ ਨੇ।
ਕਿਸਾਨ ਵੀਰੋ, ਮੇਰਾ ਨਾਮ ਹੈ ਡਾਕਟਰ ਅਮਨਪ੍ਰੀਤ। ਮੈਂ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਜੈਵਿਕ ਖੇਤੀ ਸੰਬੰਧੀ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ ਕਿਸਾਨ ਵੀਰੋ ਕਿ ਹਰੀ ਕ੍ਰਾਂਤੀ ਜਦੋਂ ਆਈ ਸੀ 1966 ਦੇ ਵਿੱਚ, ਤਾਂ ਉਦੋਂ ਹਰੀ ਕ੍ਰਾਂਤੀ ਲੈ ਕੇ ਆਉਣ ਦਾ ਜਿਹੜਾ ਮੁੱਖ ਉਦੇਸ਼ ਆਪਣਾ ਸੀਗਾ ਕਿ ਬਹੁਤ ਆਪਣੇ ਜਿਹੜੇ ਦੇਸ਼ ਸੀਗਾ, ਪੂਰਾ ਦੁਨੀਆ ਜਿਹੜੀ ਸੀਗੀ ਉਹ ਭੁੱਖ ਦੇ ਨਾਲ ਮਰ ਰਹੀ ਸੀ। ਤਾਂ ਕਰਕੇ ਜਦੋਂ ਹਰੀ ਕ੍ਰਾਂਤੀ ਆਈ ਤਾਂ ਹਰੀ ਕ੍ਰਾਂਤੀ ਦਾ ਬਹੁਤ ਵੱਡਾ ਯੋਗਦਾਨ ਸੀਗਾ ਫਸਲਾਂ ਦੇ ਝਾੜ ਦੇ ਵਿੱਚ ਵਾਧਾ ਕਰਨਾ ਤੇ ਆਪਣੇ ਦੇਸ਼ ਦੇ ਵਿੱਚੋਂ ਭੁੱਖਮਰੀ ਨੂੰ ਖਤਮ ਕਰਨਾ। ਪਰ ਆਪਾਂ ਜਿਵੇਂ ਦੇਖਦੇ ਹਾਂ ਕਿ ਹਰੀ ਕ੍ਰਾਂਤੀ ਦੇ ਵਿੱਚ ਸਭ ਤੋਂ ਵੱਧ ਜਿਹੜਾ ਯੋਗਦਾਨ ਸੀਗਾ ਉਹ ਆਪਣਾ ਪੰਜਾਬ ਪ੍ਰਦੇਸ਼ ਦਾ ਰਿਹਾ, ਜਿਹੜਾ ਉੱਤਰ ਭਾਰਤ ਦਾ ਪੰਜਾਬ, ਹਰਿਆਣਾ, ਯੂਪੀ ਸੀਗਾ। ਇਹਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਉਣ ਦੇ ਵਿੱਚ ਤੇ ਉਹਨੂੰ ਸਫਲ ਕਰਨ ਦੇ ਵਿੱਚ ਤੇ ਪੂਰੀ ਦੁਨੀਆ ਨੂੰ ਭੁੱਖਮਰੀ ਤੋਂ ਕੱਢਣ ਦੇ ਵਿੱਚ ਬਹੁਤ ਵਧੀਆ ਆਪਾਂ ਜਿਹੜਾ ਰੋਲ ਆ ਜਿਹੜਾ ਉਹ ਅਦਾ ਕੀਤਾ। ਪਰ ਆਪਾਂ ਇਹ ਵੀ ਦੇਖਦੇ ਹਾਂ ਕਿਸਾਨ ਵੀਰੋ ਵੀ ਹਰੀ ਕ੍ਰਾਂਤੀ ਦੇ ਜਿਹੜੇ ਕੁਛ-ਕੁਛ ਦੁਸ਼ਪ੍ਰਭਾਵ ਵੀ ਜਿਹੜੇ ਹੈਗੇ ਆ ਉਹ ਸਮੇਂ ਦੇ ਨਾਲ ਨਾਲ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਉਹਦੇ ਵਿੱਚ ਆਪਾਂ ਕੀ ਦੇਖਦੇ ਹਾਂ ਵੀ ਹੁਣ ਹਰੀ ਕ੍ਰਾਂਤੀ ਤੋਂ ਬਾਅਦ ਲਗਾਤਾਰ ਜਿਹੜਾ ਆਪਾਂ ਜੈਵਿਕ ਖੇਤੀ ਨੂੰ ਟੋਟਲੀ ਆਪਦੇ ਖੇਤਾਂ ਦੇ ਵਿੱਚੋਂ ਖਤਮ ਕਰਤਾ ਤੇ ਰਸਾਇਣਿਕ ਖੇਤੀ ਦੇ ਉੱਤੇ ਆਪਾਂ ਨਿਰੇ ਭੁਰੇ ਹੀ ਹੁਣ ਡਿਪੈਂਡੈਂਟ ਹੋ ਚੁੱਕੇ ਹਾਂ। ਇੰਨੀ ਕੁ ਜਦੋਂ ਆਪਾਂ ਲਗਾਤਾਰ ਇਹ ਰਸਾਇਣਾਂ ਨੂੰ ਆਪਣੇ ਖੇਤਾਂ ਦੇ ਵਿੱਚ ਪਾ ਰਹੇ ਹਾਂ, ਅੰਨ੍ਹੇਵਾਹ ਦੁਰਵਰਤੋਂ ਜਿਹੜੀ ਰਸਾਇਣਾਂ ਦੀ ਬਹੁਤ ਤਰੀਕਿਆਂ ਦੇ ਨਾਲ ਆਪਾਂ ਕਰ ਰਹੇ ਹਾਂ, ਚਾਹੇ ਉਹ ਬੀਜ ਸੋਧ ਦੇ ਫਾਰਮ ਦੇ ਮਤਲਬ ਰੂਪ ਦੇ ਵਿੱਚ ਹੋਣ ਜਾਂ ਉਹ ਕੱਖਾਂ ਨੂੰ ਖਤਮ ਕਰਨ ਦੇ ਰੂਪ ਵਿੱਚ ਹੋਣ ਜਾਂ ਉਹ ਕੀੜੇ ਮਕੌੜਿਆਂ, ਉੱਲੀ ਨਾਸ਼ਕਾਂ ਦੇ ਨੂੰ ਖਤਮ ਕਰਨ ਦੇ ਰੂਪ ਦੇ ਵਿੱਚ, ਬਹੁਤ ਤਰੀਕਿਆਂ ਦੇ ਜਿਹੜੇ ਰਸਾਇਣ ਆ ਜਾਂ ਇੱਕ ਖਾਦਾਂ ਦੇ ਰੂਪ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਰਸਾਇਣਾਂ ਦੀ ਜਿਹੜੀ ਹੁਣ ਅੰਨ੍ਹੇਵਾਹ ਵਰਤੋਂ ਆਪਣੇ ਖੇਤਾਂ ਦੇ ਵਿੱਚ ਕਿਸਾਨ ਵੀਰੋ ਕਰ ਰਹੇ ਹਾਂ।
ਤਾਂ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਇਹ ਵਿਭਾਗ ਆ, ਇਹਦਾ ਇੱਕ ਮੁੱਖ ਉਦੇਸ਼ ਇਹੀ ਹੈਗਾ ਕਿ ਪੰਜਾਬ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਜੈਵਿਕ ਖੇਤੀ ਦੇ ਵੱਲ ਪ੍ਰੇਰਿਤ ਕਰਨਾ। ਜੈਵਿਕ ਖੇਤੀ ਵੱਲ ਪ੍ਰੇਰਿਤ ਕਰਨ ਦਾ ਇਹੀ ਆਪਣਾ ਉਦੇਸ਼ ਹੈਗਾ ਆ ਵੀ ਰਸਾਇਣਾਂ ਦਾ ਜਿਹੜਾ ਬਹੁਤ ਜ਼ਿਆਦਾ ਲੋੜ ਆਪਣੇ ਰਸਾਇਣਿਕ ਜਿਹੜੇ ਆਪਣੇ ਆਪਾਂ ਖਾਦਾਂ ਦੇ ਰੂਪ ਦੇ ਵਿੱਚ ਜਾਂ ਅਲੱਗ-ਅਲੱਗ ਰਸਾਇਣਾਂ ਦੇ ਰੂਪ ਦੇ ਵਿੱਚ ਕੁਦਰਤੀ ਸਰੋਤਾਂ ਦੇ ਵਿੱਚ, ਚਾਹੇ ਉਹ ਆਪਾਂ ਧਰਤੀ ਦੇ ਵਿੱਚ ਪਾ ਰਹੇ ਹਾਂ, ਉਹੀ ਜਿਹੜੇ ਰਸਾਇਣ ਆਪਣੇ ਵਾਯੂਮੰਡਲ ਦੇ ਵਿੱਚ ਵੀ ਸ਼ਾਮਲ ਹੋ ਰਹੇ ਆ, ਹਵਾ ਦੇ ਵਿੱਚ ਸ਼ਾਮਲ ਹੋ ਰਹੇ ਆ, ਉਹੀ ਜਿਹੜੇ ਰਸਾਇਣ ਹੈਗੇ ਆ ਉਹ ਘੁਲ ਕੇ ਜਿਹੜਾ ਆਪਣੇ ਜ਼ਮੀਨ ਦੇ ਵਿੱਚ ਆਪਣਾ ਪੀਣ ਵਾਲਾ ਪਾਣੀ ਆ ਉਹਨੂੰ ਵੀ ਬਹੁਤ ਜ਼ਿਆਦਾ ਹੱਦ ਲੈਵਲ ਤੱਕ ਜਿਹੜੇ ਪ੍ਰਦੂਸ਼ਿਤ ਕਰ ਰਹੇ ਆ। ਬਹੁਤ ਹੀ ਕਿਸਾਨ ਵੀਰੋ ਦੁੱਖ ਹੋ ਰਿਹਾ ਇਹ ਗੱਲ ਨੂੰ ਕਹਿੰਦਿਆਂ ਵੀ ਇਹੀ ਸਾਰੇ ਰਸਾਇਣ ਜਿਹੜੇ ਹੈਗੇ ਆਪਾਂ ਖਾ ਰਹੇ ਆ, ਚਾਹੇ ਆਪਾਂ ਦਾਲਾਂ ਦੇ ਰੂਪ ਦੇ ਵਿੱਚ ਉਹ ਰਸਾਇਣ ਸਾਡੇ ਅੰਦਰ ਜਾ ਰਹੇ ਆ, ਸਾਹ ਦੇ ਰੂਪ ਦੇ ਵਿੱਚ ਵੀ, ਪੀਣ ਵਾਲੇ ਪਾਣੀ ਦੇ ਵਿੱਚ ਵੀ ਰਸਾਇਣ ਜਾ ਰਹੇ ਆ, ਕਣਕ ਦੇ ਵਿੱਚ ਖਾਣ ਵਾਲਾ ਆਟਾ ਜਿਹੜਾ ਹੈਗਾ, ਇੱਥੋਂ ਤੱਕ ਹਰੇਕ ਸਾਹ ਲੈਣ ਵਾਲੀ ਹਵਾ ਤੱਕ ਵੀ ਕਿਸਾਨ ਵੀਰੋ ਦੂਸ਼ਿਤ ਹੋ ਚੁੱਕੀ ਆ। ਇਸ ਲੈਵਲ ਤੱਕ ਆਪਣੇ ਜਿਹੜੇ ਰਸਾਇਣ ਆ ਜਿਹੜੇ ਉਹ ਸਾਡੇ ਹੁਣ ਜੀਵਨ ਦੇ ਵਿੱਚ ਸਾਡੀ ਖੇਤੀਬਾੜੀ ਦਾ ਇੱਕ ਅਨਿੱਖੜਵਾਂ ਜਿਹੜਾ ਅੰਗ ਬਣ ਚੁੱਕੇ ਆ।
ਮੈਂ ਗੁਰਦੀਪ ਸਿੰਘ ਰਾਏ, ਪਿੰਡ ਲੰਗੇਰੀ, ਤਹਿਸੀਲ ਬੰਗਾ, ਜ਼ਿਲ੍ਹਾ ਨਵਾਂਸ਼ਹਿਰ ਜੀ। ਤੇ ਸਾਡੇ 5 ਏਕੜ ਜ਼ਮੀਨ ਆ ਜੀ, ਜਿਹਦੇ 'ਚ 2.5 ਏਕੜ ਔਰਗੈਨਿਕ ਖੇਤੀ ਕਰਦੇ ਹਾਂ ਜੀ। ਆਪਣੇ ਦੁੱਧ ਦਾ ਕੰਮ ਹੈ ਜੀ, ਡੈਰੀ ਦਾ। ਬਾਨਾ ਘਰ ਲੱਗੀਆਂ ਜੀ, ਘਰੋਂ ਆ ਕੇ ਦੁੱਧ ਲੈ ਜਾਂਦੇ ਆ ਲੋਕੀ। 70 ਰੁਪਏ ਕਿਲੋ ਮੱਝ ਦਾ ਦੁੱਧ ਆ ਜੀ ਤੇ 45 ਰੁਪਏ ਕਿਲੋ ਅਸੀਂ ਗਾਂ ਦਾ ਦੁੱਧ ਦਿੰਦੇ ਜੀ। ਤੇ ਕਮਾਦ ਆ, ਕਮਾਦ ਇੱਕ ਇੱਕ ਏਕੜ ਆ ਜੀ, ਤੇ ਬੇਲਣਾ ਅਸੀਂ ਆਪਣਾ ਲਾਈਦਾ। ਤੇ ਇਹ ਹਿਸਾਬ ਲਾ ਲਓ ਕਿ ਸਾਨੂੰ 100 ਰੁਪਏ ਕਿਲੋ ਗੁੜ ਜੀ ਤੇ 150 ਰੁਪਏ ਕਿਲੋ ਸ਼ੱਕਰ ਸਾਡੇ ਵੇਲਣ ਤੇ ਆ ਕੇ ਖੁਦ ਜਿਹੜੇ ਕਸਟਮਰ ਆ ਉਹ ਲਾ ਕੇ ਲੈ ਜਾਂਦੇ ਜੀ। ਬਾਕੀ ਹੋਰ ਵੀ ਫਸਲਾਂ ਬੀਜਦੇ ਆ, ਕਣਕ ਆ, ਝੋਨਾ, ਮੱਕੀ ਵੀ ਬੀਜਦੇ ਆ ਜੀ। ਤੇ ਮੱਕੀ ਸਾਡੀ ਜੇ ਸਰਕਾਰੀ ਰੇਟ 2500 ਰੁਪਏ ਕਿਲੋ ਤੇ ਸਾਡੇ ਘਰੋਂ ਆ ਕੇ 3500 3800 ਨੂੰ ਕੁਆਂਟਲ ਜਾਂਦੀ ਆ ਜੀ। ਤੇ ਜਿਹੜੀ ਔਰਗੈਨਿਕ ਕਣਕ ਸੀਗੀ ਤੇ ਉਹ ਐਤਕੀ 6500 ਰੁਪਏ ਕੁਆਂਟਲ ਗਈ ਆ ਜੀ ਸਾਡੀ। ਅਸੀਂ ਹੁਣ ਆਪਣੇ ਖੇਤਾਂ ਦੇ ਵਿੱਚ ਨਾਲ ਸਬਜ਼ੀਆਂ ਵੀ ਲਾਉਂਦੇ ਜੀ, ਭਿੰਡੀ ਲਾਉਂਦੇ ਆ, ਬੈਂਗਣ ਲਾਉਂਦੇ, ਹਲਦੀ ਲਾਈ ਆ ਜੀ, ਠੀਕ ਆ ਜੀ। ਤੇ ਹੋਰ ਵੀ ਮਿਰਚਾਂ, ਸ਼ਿਮਲਾ ਮਿਰਚ ਲਾਉਂਦੇ ਆ। ਜਿਹੜੀ ਸਬਜ਼ੀ ਆ, ਹਲਦੀ ਆ ਜਾਂ ਹੋਰ ਬੈਂਗਣ ਆ, ਭਿੰਡੀਆਂ, ਤੋਰੀਆਂ, ਕੁਛ ਵੀ ਹਲਦੀ ਲਾਉਂਦੇ, ਜਿਹੜੀ ਸਬਜ਼ੀ ਵੀ ਲਾਉਂਦੇ ਆ ਤੇ ਉਹ ਅਸੀਂ ਢੇਰ ਪਾ ਕੇ, ਰੂੜੀ ਪਾ ਕੇ ਜਿਹੜੀ ਗਡੋਆ ਖਾਦ ਆ ਉਹ ਤਿਆਰ ਕਰਦੇ ਆ। ਮੱਕੀ ਆ, ਮੱਕੀ ਨੂੰ ਵੀ ਗੋਡੀ ਕਰੀਦੀ ਆ। ਜਿਹੜੀ ਕਣਕ ਬੀਜਦੇ ਆ ਅਸੀਂ ਔਰਗੈਨਿਕ, ਉਹਨੂੰ ਵੀ ਕਦੇ ਨਾ ਖਾਦ ਦਵਾਈ ਕੁਛ ਨਹੀਂ ਪਾਇਆ ਤੇ ਉਹ ਵੀ ਗੋਡੀ ਕਰੀਦੀ ਆ ਜੀ। ਬਾਸਮਤੀ ਵਾਹ ਕੇ ਤਿਆਰ ਕਰ ਲਿਆ ਜੀ। ਜਿਸ ਤਰ੍ਹਾਂ ਬਾਕੀ ਝੋਨਾ ਲਾਈਦਾ ਉਸ ਤਰ੍ਹਾਂ ਬਾਸਮਤੀ ਲਾ ਲੈਣੀ ਆ, ਉਹਦੇ 'ਚ ਪਾਉਣਾ ਕੁਛ ਨਹੀਂ ਜੀ ਅਸੀਂ। ਤੇ ਜਿਸ ਵੇਲੇ ਨਦੀਨ ਉੱਡਦਾ, ਪਾਣੀ ਦੇ ਵਿੱਚ ਉੱਠਦਾ, ਉਹ ਅਸੀਂ ਨਾ ਇੱਕ ਹਲਕੀ ਸੁਹਾਗੀ ਬਣਾ ਕੇ ਫੱਟੇ ਦੇ ਨਾਲ ਉਹ ਵਿੱਚ ਬੂਟਿਆਂ ਦੇ ਉੱਤੇ ਦੀ ਘੁਮਾ ਦੇਈਦੀ ਆ ਜੀ।
ਉਹ ਉੱਪਰ ਜਿਹੜੀ ਹਰਿਆਈ ਜੰਮਦੀ ਆ, ਪੱਠਾ ਜੰਮਣਾ, ਉਹ ਉਹਦੇ ਨਾਲ ਪੱਟ ਹੋ ਜਾਂਦਾ ਜੀ। ਪਾਣੀ ਦੀ ਬਚਤ ਬਹੁਤ ਆ ਜੀ। ਝੋਨੇ ਨਾਲੋਂ ਬਾਸਮਤੀ ਨੂੰ ਪਾਣੀ ਅਸੀਂ ਪਹਿਲਾਂ 10-12 ਦਿਨ ਅਸੀਂ ਖੜਾ ਰੱਖੀਦਾ, ਉਸ ਤੋਂ ਬਾਅਦ ਉਹਨੂੰ ਚੌਥੇ ਪੰਜਵੇਂ ਦਿਨ, ਚੌਥੇ ਪੰਜਵੇਂ ਦਿਨ ਪਾਣੀ ਲਾਈਦਾ ਜੀ।
ਮੱਕੀ ਦੀ ਫਸਲ ਨੂੰ ਵੀ ਇਸੇ ਤਰ੍ਹਾਂ ਜਿਹੜੀ ਦੇਸੀ ਮੱਕੀ ਬੀਜੀ ਦੀ ਆ, ਦੇਸੀ ਮੱਕੀ ਦੀ ਉਹਦੀ ਮਾਰਕੀਟ ਜ਼ਿਆਦਾ, ਆਟਾ ਵਧੀਆ ਮਹਿੰਗਾ ਵਿਕਦਾ, ਉਹਨੂੰ ਵੀ ਪ੍ਰੋਸੈਸ ਕਰਕੇ ਆਟਾ ਪਸਾ ਕੇ ਥੈਲੀਆਂ ਦੇ ਵਿੱਚ ਉਹਨੂੰ ਬੰਦ ਕਰਕੇ ਅਤੇ ਕਿੱਲੋ, 2 ਕਿੱਲੋ, 5 ਕਿੱਲੋ ਦੀ ਪੈਕਿੰਗ ਬਣਾ ਕੇ ਅਤੇ ਉਹ ਵੀ ਉਸੇ ਤਰ੍ਹਾਂ ਉਹਨਾਂ ਨੂੰ ਕਸਟਮਰ ਨੂੰ ਵੇਚ ਦਈਦਾ ਜੀ। ਉਸ ਤੋਂ ਬਾਅਦ ਅੱਗੇ ਗੰਨੇ ਦੀ ਗੱਲ ਹੈ ਜੀ, ਅਤੇ ਗੰਨੇ ਦੀ ਹੈਗੀ, ਗੰਨਾ COJ 85 ਮੈਂ ਜ਼ਿਆਦਾ ਬੀਜਿਆ ਜੀ, 1 ਏਕੜ ਪੂਰਾ ਗੰਨਾ ਬੀਜਿਆ। ਅਤੇ ਉਹਨੂੰ ਪਹਿਲਾਂ ਬਿਜਾਈ ਕਰਦੇ, ਬਿਜਾਈ ਜਦੋਂ ਬੀਜਣਾ ਉਹਨੂੰ ਵੀ ਸੋਧ ਲਈਦਾ, ਬੀਜ ਨੂੰ ਸੋਧ ਕੇ ਤਾਂ ਕਿ ਕੋਈ ਬਿਮਾਰੀ ਨਾ ਲੱਗੇ। ਉਹਨੂੰ ਨਿੰਮ ਦੇ ਪਾਣੀ ਵਿੱਚ ਜਾਂ ਗਊ ਮੂਤਰ ਦੇ ਵਿੱਚ ਅੱਧਾ ਘੰਟਾ ਭਿਉਂ ਦਈਦਾ। ਉਹ ਭਿਉਂ ਕੇ ਪੋਰੀਆਂ ਨੂੰ ਫਿਰ ਅੱਗੇ ਬੀਜ ਦਈਦਾ ਜੀ। ਸਿਆੜਾਂ ਦੇ ਵਿੱਚ ਜਿਵੇਂ ਵੀ ਜੋ ਡਿਸਟੈਂਸ ਜਿਹੜੀ ਹੁੰਦੀ ਆ ਉਹਦੇ ਮੁਤਾਬਕ ਬੀਜ ਦਈਦਾ ਅਤੇ ਫਿਰ ਉਹਨੂੰ ਪਾਣੀ ਲਾ ਦਈਦਾ ਜੀ। ਪਾਣੀ ਲਾ ਕੇ ਉਹਦੇ ਪਹਿਲਾਂ ਤਾਂ ਉਹਨੂੰ ਵਾਹ ਕੇ ਉਹਦੇ ਵਿੱਚ ਰੂੜੀ ਪਾ ਦਈਦੀ ਆ ਅਤੇ ਜਦੋਂ ਉਹਨੂੰ ਪਾਣੀ ਲਾ ਦਈਦਾ, ਪਾਣੀ ਦੇ ਉੱਪਰ ਫਿਰ ਗੰਡੋਆ ਖਾਦ ਵੀ ਪਾ ਦਈਦੀ ਆ ਤਾਂ ਕਿ ਉਹ ਜਿਹੜਾ ਹੈਗਾ ਜ਼ਮੀਨ ਨੂੰ ਜ਼ਿਆਦਾ ਖੁਰਾਕੀ ਤੱਤ ਮਿਲਦੇ ਅਤੇ ਇੱਕ ਤੋਂ ਜਿਹੜਾ ਫਟਾਰਾ ਬਹੁਤ ਜਲਦੀ ਹੁੰਦਾ ਔਰ ਪੂਰੇ ਦੇ ਪੂਰੇ ਲਗਭਗ 90% ਦੇ ਕਰੀਬ ਉਹ ਜਿਹੜੇ ਹੈਗੇ ਆ ਸਾਰੀਆਂ ਪੋਰੀਆਂ ਜੰਮ ਪੈਂਦੀਆਂ ਜੀ। ਅਤੇ ਉਸ ਤੋਂ ਬਾਅਦ ਜੀ ਉਹਨੂੰ ਆਪਾਂ ਜੇ ਫਿਰ ਉਹ ਤੋਂ ਬਾਅਦ ਜੇ ਨਦੀਨ ਹੁੰਦੇ ਆ ਅਤੇ ਨਦੀਨਾਂ ਦੀ ਤਾਂ ਦੋ ਹੀ ਤਰੀਕੇ ਨੇ, ਜਾਂ ਆਪਾਂ ਗੋਡੀ ਕਰੀਦੀ ਆ, ਗੋਡੀ ਕਰਕੇ ਨਦੀਨਾਂ ਦਾ ਖਾਤਮਾ ਕਰੀਦਾ, ਜਾਂ ਫਿਰ ਦੂਜਾ ਤਰੀਕਾ ਹੈਗਾ ਮਲਚਿੰਗ ਦਾ। ਮਲਚਿੰਗ ਮਤਲਬ ਕੋਈ ਵੀ ਜਿਹੜੀ ਫਸਲੀ ਰਹਿੰਦ ਖੂੰਹਦ ਹੈ, ਪਰਾਲੀ ਹੋ ਗਈ, ਗੰਨੇ ਦੀ ਖੋਰੀ ਹੋ ਗਈ ਸਾਡੇ ਕੋਲ, ਹੋਰ ਕੋਈ ਕਣਕ ਦਾ ਘਾਹ ਫੂਸ ਜਿਹੜਾ ਹੈਗਾ ਪਿਆ, ਉਹ ਮਲਚਿੰਗ ਕਰ ਦਈਦੀ ਆ ਜੀ। ਮਲਚਿੰਗ ਕਰਨ ਦਾ ਬਹੁਤ ਤਰੀਕਾ ਸੌਖਾ, ਨਾਲੇ ਤੋਂ ਮਲਚਿੰਗ ਦੇ ਨਾਲ ਇੱਕ ਤਾਂ ਪਾਣੀ ਦੀ ਬੱਚਤ ਹੋ ਜਾਂਦੀ ਆ, ਜ਼ਮੀਨ ਦੇ ਵਿੱਚ ਜਿਹੜੀ ਨਮੀ ਆ ਉਹ ਕਾਫੀ ਦੇਰ ਤੱਕ ਬਣੀ ਰਹਿੰਦੀ ਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਉਹਨੂੰ ਆਪਣੇ 15 ਨਵੰਬਰ ਤੋਂ ਬਾਅਦ ਉਹ ਫਿਰ ਗੁੜ ਬਣਾਉਣ ਦੇ, ਗੁੜ ਸ਼ੱਕਰ ਬਣਾਉਣ ਦੇ ਗੰਨਾ ਯੋਗ ਹੋ ਜਾਂਦਾ ਜੀ।
ਜੈਵਿਕ ਅਤੇ ਕੁਦਰਤੀ ਖੇਤੀ ਦਾ ਮੁੱਖ ਸਿਧਾਂਤ ਇਹ ਹੈ ਕਿ ਭਾਵੇਂ ਫਸਲ ਨੂੰ ਕੋਈ ਵੀ ਸਮੱਸਿਆ ਆ ਜਾਵੇ, ਕੁਦਰਤੀ ਢੰਗਾਂ ਨਾਲ ਹੀ ਉਸ ਸਮੱਸਿਆ ਦਾ ਹੱਲ ਕੀਤਾ ਜਾਵੇ। ਫਸਲ ਨੂੰ ਲੱਗਣ ਵਾਲੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਇਲਾਜ ਵੀ ਜੈਵਿਕ ਦਵਾਈਆਂ ਨਾਲ ਹੀ ਕੀਤਾ ਜਾਵੇ। ਜੈਵਿਕ ਅਤੇ ਕੁਦਰਤੀ ਖੇਤੀ ਦੀ ਸਿਖਲਾਈ ਲਈ ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿਗਿਆਨੀਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਗੰਨੇ ਦੀ ਮਿਠਾਸ ਜਿਹੜੀ 15 ਨਵੰਬਰ ਤੋਂ ਬਾਅਦ ਆਉਂਦੀ, ਉਦੋਂ ਫਿਰ ਅਸੀਂ ਸ਼ੁਰੂ ਕਰ ਦਈਦਾ ਜੀ ਗੁੜ ਸ਼ੱਕਰ ਬਣਾਉਣਾ। ਅਤੇ ਨਾਲੋਂ ਨਾਲ ਫਿਰ ਜਿਹੜੇ ਸਾਡੇ ਕਸਟਮਰ ਹੈਗੇ ਨੇ ਗੁੜ ਸ਼ੱਕਰ ਦੇ, ਉਹ ਨਾਲੋਂ ਨਾਲ ਫਿਰ ਆ ਕੇ ਲੈ ਜਾਂਦੇ ਨੇ ਜੀ। ਅਤੇ ਉਹਦੇ ਗੁੜ ਜਿਹੜਾ ਹੈਗਾ ਜੀ, ਗੁੜ ਫਿਰ ਮੈਂ 9-10 ਤਰ੍ਹਾਂ ਦਾ ਬਣਾਉਣਾ। ਇੱਕ ਤਾਂ ਸਧਾਰਨ ਗੁੜ ਹੋ ਗਿਆ, ਇੱਕ ਗੁੜ ਮਸਾਲੇ ਵਾਲਾ ਹੋ ਗਿਆ, ਜਿਵੇਂ ਉਹਦੇ ਵਿੱਚ ਆਪਣੇ ਹੋ ਗਿਆ ਤਿਲ ਸੁੰਢ ਵਾਲਾ ਗੁੜ ਵੀ ਜਿਹਨੂੰ ਕਹਿੰਦੇ, ਤਿਲ, ਸੌਂਫ, ਸੁੰਢ ਅਤੇ ਗਿਰੀ ਹੋ ਗਈ ਮੂੰਗਫਲੀ ਦੀ ਅਤੇ ਵਗੈਰਾ, ਜਵੈਣ ਹੋ ਗਏ, ਇਹ 6-7 ਚੀਜ਼ਾਂ ਪਾ ਕੇ, ਅਤੇ ਹਲਦੀ ਵੀ ਪਾ ਦਈਦੀ ਆ। ਹਲਦੀ ਵਾਲਾ ਅਲੱਗ ਵੀ ਬਣਾ ਦਈਦਾ, ਉਹਦੇ ਵਿੱਚ ਵੀ ਹਲਦੀ ਪਾ ਦਈਦੀ ਆ। ਉਹ ਫਿਰ ਇੱਕ ਤਰ੍ਹਾਂ ਦਾ ਗੁੜ ਨਹੀਂ ਰਹਿ ਜਾਂਦਾ, ਮੰਨ ਲਓ ਉਹਨੂੰ ਆਪਾਂ ਇੱਕ ਇਮਿਊਨਿਟੀ ਬੂਸਟਰ ਦਾ ਨਾਮ ਦੇ ਸਕਦੇ ਹਾਂ। ਤੋ ਉਹ ਗੁੜ ਜਿਹੜਾ ਹੈਗਾ ਉਹ ਬਹੁਤ ਕਸਟਮਰ ਲਿਜਾਂਦੇ ਨੇ। ਮਿਲਟ ਵੀ ਅਸੀਂ ਲਾਈਦੇ ਨੇ, ਜਿਨ੍ਹਾਂ ਨੂੰ ਮੂਲ ਅਨਾਜ ਵੀ ਕਹਿ ਦਿੰਦੇ ਨੇ। ਮੂਲ ਅਨਾਜ ਜਿਵੇਂ ਉਹਨਾਂ ਦੇ ਵਿੱਚ ਆ ਗਿਆ ਕੋਧਰਾ ਆ ਗਿਆ, ਕੰਗਣੀ, ਕੁਟਕੀ, ਹਰੀ ਕੰਗਣੀ ਹੋ ਗਈ, ਸੁਆਂਕ ਹੋ ਗਿਆ, ਰਾਗੀ ਹੋ ਗਈ। ਇਹ ਵੀ ਅਸੀਂ ਲਾਈਦੇ ਆ ਥੋੜ੍ਹੇ ਏਰੀਏ ਦੇ ਵਿੱਚ, ਅਤੇ ਉਹਨਾਂ ਨੂੰ ਵੀ ਅਸੀਂ ਜਿਹੜੀ ਹੈਗੀ ਉਹਨਾਂ ਦੀ ਹਾਰਵੈਸਟ ਕਰਕੇ, ਉਹਨਾਂ ਨੂੰ ਵੀ ਅਲੱਗ ਅਲੱਗ ਕਰਕੇ, ਸਾਫ਼ ਸੁਥਰੇ ਸਫਾਈ ਕਰਕੇ, ਉਹਨਾਂ ਦੀ ਪੈਕਿੰਗ ਬਣਾ ਕੇ ਕਿੱਲੋ ਦੀ, 2 ਕਿੱਲੋ ਦੀ, ਉਹ ਵੀ ਫਿਰ ਅਸੀਂ ਇਸੇ ਤਰ੍ਹਾਂ ਸੇਲ ਕਰੀਦੇ ਆ ਜੀ। ਸਾਡੀ ਜਿੰਨੀ ਵੀ ਫਸਲ ਹੈ, ਜਿੰਨਾ ਵੀ ਹੈਗਾ, ਜੋ ਵੀ ਅਸੀਂ ਬੀਜਦੇ ਹਾਂ ਜੀ, ਜੋ ਚੀਜ਼ ਬਣਾਉਂਦੇ ਫਸਲ, ਉਹ ਸਾਰੀ ਸਾਡੇ ਫਾਰਮ ਤੋਂ ਹੀ ਸੇਲ ਹੋ ਜਾਂਦੀ ਆ। ਸਾਨੂੰ ਕਿਤੇ ਇੱਧਰ ਉੱਧਰ ਮਾਰਕੀਟ ਦੀ ਸਾਨੂੰ ਕੋਈ ਵੀ ਦਿੱਕਤ ਨਹੀਂ ਹੈਗੀ। ਗੰਡੋਏ ਦੇ ਵੀ ਅਸੀਂ ਜਿਹੜੇ ਹੈਗੇ ਆ ਬੈੱਡ, ਉਹ ਆਪਣੇ ਹੀ ਲਗਾਏ ਹੋਏ ਨੇ ਜੀ। ਅਤੇ ਉਹਨਾਂ ਬੈੱਡਾਂ ਦੇ ਵਿੱਚ ਆਪਣਾ ਗੋਬਰ ਜਿਹੜਾ ਹੈਗਾ, ਪਸ਼ੂਆਂ ਦਾ ਗੋਬਰ, 12-13 ਡੰਗਰ ਰੱਖੇ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਸਾਹੀਵਾਲ ਨਸਲ ਦੀ ਗਾਂ ਆ, ਅਤੇ ਉਹ ਸਾਨੂੰ ਜਿਹੜੀ ਔਰਗੈਨਿਕ ਖੇਤੀ ਦੇ ਵਿੱਚ ਉਹਦਾ ਸਾਨੂੰ ਬਹੁਤ ਫਾਇਦਾ ਜੀ। ਇਹ ਕੋਈ 60-70 ਦਿਨ ਤੋਂ ਬਾਅਦ ਤਿਆਰ ਹੋ ਜਾਂਦੀ ਹੈ ਅਤੇ ਉਹਨੂੰ ਫਿਰ ਬਾਅਦ ਦੇ ਵਿੱਚ ਛਾਣ ਲਈਦਾ। ਛਾਣਨ ਦੇ ਨਾਲ ਫਿਰ ਜਿਵੇਂ ਉਹ ਚਾਹ ਪੱਤੀ ਹੁੰਦੀ ਹੈ ਸਾਡੀ, ਉਹ ਫਿਰ ਚਾਹ ਪੱਤੀ ਵਰਗੀ ਜਦੋਂ ਹੋ ਜਾਂਦੀ ਹੈ ਭੁਰਭੁਰੀ, ਅਤੇ ਉਹ ਫਿਰ ਤਿਆਰ ਹੋ ਜਾਂਦੀ ਹੈ, ਉਹ ਆਪਣੇ ਵਰਤਣ ਦੇ ਯੋਗ ਹੋ ਜਾਂਦੀ ਹੈ ਫਸਲ ਦੇ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਮੈਂ ਸਿਰਕਾ ਜਿਹੜਾ ਗੰਨੇ ਦਾ, ਉਹ ਵੀ ਮੈਂ ਆਪਣੇ ਹੀ ਆਪੇ ਤਿਆਰ ਕਰਦਾ ਘਰੇ ਫਾਰਮ ਦੇ ਉੱਤੇ, ਅਤੇ ਉਹ ਸਾਡਾ ਜਿਹੜਾ ਹੈਗਾ ਉਹ ਵੀ 500 ਨੂੰ ਲੀਟਰ ਦੇ ਹਿਸਾਬ ਨਾਲ ਉਹ ਵੀ ਚੱਲ ਜਾਂਦਾ। ਬਿਲਕੁਲ ਔਰਗੈਨਿਕ ਤਰੀਕੇ ਨਾਲ, ਔਰਗੈਨਿਕ ਗੰਨੇ ਦਾ ਸਿਰਕਾ ਔਰਗੈਨਿਕ ਤਰੀਕੇ ਨਾਲ ਹੀ ਤਿਆਰ ਕਰੀਦਾ, ਵਿੱਚ ਉਹਦੇ ਕੋਈ ਖਮੀਰ ਦਾ ਕੋਈ ਜਾਗ ਨਹੀਂ ਲਾਈਦਾ। ਉਹਨੂੰ ਜਿਹੜਾ ਰਸ ਅਸੀਂ ਲੈ ਲਈਦਾ, ਉਹਨੂੰ ਪੁਣ ਲਈਦਾ ਕੱਪੜੇ ਦੇ ਨਾਲ, ਕੱਪੜੇ ਦੇ ਨਾਲ ਪੁਣ ਕੇ ਉਹਨੂੰ ਗਰਮ ਜਗ੍ਹਾ 'ਤੇ ਰੱਖ ਦੇਣਾ, ਅਤੇ ਚਾਹੇ ਆਪਾਂ ਜਿਵੇਂ ਮਿੱਟੀ ਦੇ ਘੜੇ ਲੈ ਲਓ, ਉਹ 'ਚ ਵੀ ਪਾ ਸਕਦੇ ਹਾਂ, ਅਤੇ ਪਲਾਸਟਿਕ ਦੇ ਜਿਹੜੇ ਹੈਗੇ ਕੋਈ ਛੋਟੇ ਡਰਮ ਟਾਈਪ ਵਗੈਰਾ, ਉਹ ਵੀ ਅਸੀਂ ਉਹਦੇ ਵਿੱਚ ਅਸੀਂ ਯੂਜ਼ ਕਰ ਸਕਦੇ ਹਾਂ। ਅਤੇ ਉਹਨਾਂ ਦੇ ਵਿੱਚ ਅਸੀਂ ਉਹ ਜਿਹੜਾ ਗੰਨੇ ਦਾ ਰਸ ਹੈ ਉਹ ਪਾ ਦੇਣਾ ਅਤੇ ਪਾ ਕੇ ਉਹਨੂੰ ਅਸੀਂ ਧੁੱਪੇ ਰੱਖ ਦੇਣਾ। ਫਿਰ ਉਹ ਕੋਈ 30 ਕੁ ਦਿਨ ਦੇ ਬਾਅਦ ਉਹ ਜਿਹੜਾ ਹੈਗਾ ਸਿਰਕਾ, ਉਹ ਖਟਾਸ ਵੱਲ ਨੂੰ, ਜੋ ਸਿਰਕੇ ਦੀ ਕੁਆਲਿਟੀ ਚਾਹੀਦੀ ਆ, ਉਹ ਫਿਰ ਖਟਾਸ ਵੱਲ ਨੂੰ ਉਹ ਜਾਣਾ ਸ਼ੁਰੂ ਹੋ ਜਾਂਦਾ।
ਕੈਂਸਰ ਵਰਗੀ ਜਿਹੜੀ ਭਿਆਨਕ ਜਿਹੜਾ ਰੋਗ ਹੁਣ ਆਪਣੇ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਇੰਨਾ ਜ਼ਿਆਦਾ ਫੈਲ ਚੁੱਕਾ ਆ, ਉਹ ਵੀ ਕਿਤੇ ਨਾ ਕਿਤੇ ਜਿਹੜਾ ਆਪਣਾ ਧਰਤੀ ਹੇਠਲਾ ਪਾਣੀ ਹੈਗਾ ਉਹ ਆਪਣੀਆਂ ਖਾਦਾਂ ਕਰਕੇ, ਤਰ੍ਹਾਂ ਤਰ੍ਹਾਂ ਦੇ ਰਸਾਇਣਾਂ ਕਰਕੇ ਜਿਹੜਾ ਪ੍ਰਦੂਸ਼ਿਤ ਹੋ ਰਿਹਾ, ਉਹਦੇ ਕਰਕੇ ਇਹੋ ਜਿਹੀਆਂ ਜਿਹੜੀਆਂ ਲਾ ਇਲਾਜ ਰੋਗ ਆ ਜਿਹੜੇ ਆਪਣੇ ਕਿਸਾਨਾਂ ਨੂੰ, ਆਪਣੀ ਸਾਰੇ ਲੋਕਾਂ ਨੂੰ ਉਹ ਜਿਹੜੇ ਉਹ ਫੈਲ ਰਹੇ ਆ। ਤਾਂ ਹੁਣ ਇਹ ਸਾਡਾ ਮੁੱਖ ਉਦੇਸ਼ ਬਣਦਾ ਹੈਗਾ ਵੀ ਆਪਣੇ ਪ੍ਰਦੇਸ਼ ਨੂੰ, ਜਿਵੇਂ ਅਸੀਂ ਪੂਰੀ ਦੁਨੀਆ ਨੂੰ ਭੁੱਖਮਰੀ ਚੋਂ ਕੱਢਿਆ ਸੀ, ਤਾਂ ਹੁਣ ਸਾਡਾ ਜਿਹੜਾ ਕੰਮ ਹੈਗਾ ਉਹ ਇਹੀ ਹੈਗਾ ਕਿ ਥੋੜ੍ਹਾ ਥੋੜ੍ਹਾ ਇਸ ਜਿਹੜਾ ਰਸਾਇਣਾਂ ਦਾ ਲੋਡ ਹੈਗਾ ਉਹਨੂੰ ਘੱਟ ਕੀਤਾ ਜਾਵੇ। ਤਾਂ ਇਸ ਚੀਜ਼ ਦੇ ਲਈ ਅਸੀਂ ਹਮੇਸ਼ਾ ਤੁਹਾਡੇ ਮਦਦਗਾਰ ਹੈਗੇ ਆ। ਇੱਥੇ ਹਰੇਕ ਜਿਹੜੀਆਂ ਫਸਲਾਂ ਹੈਗੀਆਂ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਆਪਾਂ ਜੈਵਿਕ ਤਰੀਕੇ ਦੇ ਨਾਲ ਖੇਤੀਬਾੜੀ ਕਰਨਾ ਸ਼ੁਰੂ ਕਰੀਏ, ਕਿਉਂਕਿ ਆਪਾਂ ਦੇਖੋ ਹੁਣ ਇੰਨੇ ਸਾਲ ਹੋ ਗਏ ਆਪਾਂ ਨਿਰਾ ਪੁਰਾ ਰਸਾਇਣਾਂ ਦੇ ਉੱਤੇ ਆਪਦੀ ਖੇਤੀ ਕਰ ਰਹੇ ਹਾਂ। ਤਾਂ ਕਿਸੇ ਵੀ ਕੰਮ ਨੂੰ ਜਦੋਂ ਹੁਣ ਆਪਾਂ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਤਾਂ ਮੁੱਢਲੇ ਤੌਰ 'ਤੇ ਆਪਾਂ ਨੂੰ ਘਬਰਾਹਟ ਹੁੰਦੀ ਹੈ, ਪਰ ਅਸੀਂ ਤੁਹਾਡੀ ਇੱਥੇ ਮਦਦ ਕਰਨ ਦੇ ਲਈ 24 ਘੰਟੇ ਮੌਜੂਦ ਹੈਗੇ ਹਾਂ। ਜਿਹੜੀਆਂ ਆਪਣੀਆਂ ਰੋਜ਼ ਦੀਆਂ ਘਰੇਲੂ ਆਪਣੀ ਰਸੋਈ ਦੇ ਵਿੱਚ ਆਪਣੀਆਂ ਖਾਦ ਖੁਰਾਕ ਆਪਾਂ ਵਰਤਦੇ ਹਾਂ, ਅਸੀਂ ਖਾਂਦੇ ਹਾਂ, ਆਪਣੇ ਬੱਚਿਆਂ ਨੂੰ ਦਿੰਦੇ ਹਾਂ, ਵੀ ਉਹਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਉਹ ਜੈਵਿਕ ਤਰੀਕੇ ਨਾਲ ਖੇਤੀ ਕੀਤੀ ਜਾਵੇ, ਠੀਕ ਹੈ। ਜਿਵੇਂ ਚਾਹੇ ਆਪਣੀਆਂ ਜਿਹੜੀਆਂ ਮੁੱਖ ਕਣਕ ਦਾ ਫਸਲੀ ਚੱਕਰ ਹੋ ਗਿਆ, ਝੋਨਾ ਹੋ ਗਿਆ, ਦਾਲਾਂ ਹੋ ਗਈਆਂ, ਜਾਂ ਜਿਹੜੇ ਪਸ਼ੂਆਂ ਨੂੰ ਚਾਰਨ ਵਾਲੇ ਜੇ ਪੱਠੇ ਹੋ ਗਏ ਹੈਗੇ ਆ, ਚਾਰੇ ਦੀਆਂ ਫਸਲਾਂ, ਠੀਕ ਹੈ, ਇਹ ਵਾਲੀਆਂ ਜਿਹੜੀਆਂ ਜਾਂ ਫਲ ਫਰੂਟ ਜਿਹੜੇ ਆਪਾਂ ਆਪਦੇ ਖੇਤਾਂ ਦੇ ਵਿੱਚ ਫਲਾਂ ਵਾਲੇ ਰੁੱਖ ਲਾਉਣੇ ਹੈਗੇ ਆ, ਉਹਨਾਂ ਨੂੰ ਜੈਵਿਕ ਤਰੀਕੇ ਨਾਲ ਹੀ ਰੱਖਿਆ ਜਾਵੇ, ਠੀਕ ਹੈ। ਇਹਦੇ ਵਿੱਚ ਜੈਵਿਕ ਤਰੀਕੇ ਨਾਲ ਸਭ ਤੋਂ ਪਹਿਲਾਂ ਧਿਆਨ ਦੇਣ ਵਾਲੀਆਂ ਗੱਲਾਂ ਹੁੰਦੀਆਂ ਕਿ ਵੀ ਜਿਹੜੀ ਆਪਾਂ ਹਮੇਸ਼ਾ ਇਹੋ ਜਿਹੀ ਕਿਸਾਨ ਵੀਰੋ ਫਸਲ ਦੀ ਚੋਣ ਕਰਨੀ ਆ ਕਿ ਜਿਹਦਾ ਮੰਡੀਕਰਨ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਅਤੇ ਆਪਣੇ ਪਿੰਡਾਂ ਦੇ ਵਿੱਚ ਬਹੁਤ ਸੌਖਾ ਹੋਵੇ। ਨਾਲ ਆਪਾਂ ਨੂੰ ਇਹ ਵੀ ਕਿਸਾਨ ਵੀਰਾਂ ਨੂੰ ਪਤਾ ਹੀ ਆ ਕਿ ਵੀ ਜਦੋਂ ਆਪਾਂ ਕੋਈ ਵੀ ਫਸਲ ਜੈਵਿਕ ਤਰੀਕੇ ਨਾਲ ਉਗਾਉਂਦੇ ਹਾਂ ਤਾਂ ਉਹਦਾ ਜਿਹੜਾ ਆਪਾਂ ਨੂੰ ਮੰਡੀਕਰਨ ਕਰਨਾ ਵੀ ਬਹੁਤ ਸੌਖਾ ਹੁੰਦਾ ਅਤੇ ਨਾਲ ਨਾਲ ਉਹ ਹੱਥੋਂ ਹੱਥ ਸੇਲ ਕਰ ਸਕਦੇ ਹਾਂ। ਜਿਵੇਂ ਕਿ ਆਪਣਾ ਪਹਿਲਾਂ ਮੇਰੀ ਆਪਣਾ ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ ਦੇ ਉੱਤੇ ਵੀ 10 ਸਾਲ ਮੈਂ ਸੇਵਾ ਨਿਭਾਈ ਆ। ਬਹੁਤ ਸਾਰੇ ਕਿਸਾਨ ਵੀਰ ਜਿਹੜੇ ਮੋਗੇ ਜ਼ਿਲ੍ਹੇ ਦੇ ਵੀ ਇੱਥੇ ਸਾਡੇ ਨਾਲ ਜੁੜੇ ਹੋਏ ਹੈਗੇ ਆ, ਜਿਹੜੇ ਕਿ ਜੈਵਿਕ ਖੇਤੀ ਕਰਦੇ ਆ ਅਤੇ ਆਪਣਾ ਹਰ ਹਫ਼ਤੇ ਇੱਥੇ ਲੁਧਿਆਣੇ ਆ ਕੇ ਜਾਂ ਜਿਹੜੇ ਵੀ ਉਹਨਾਂ ਦੇ ਨੇੜਲੇ ਵੱਡੇ ਸ਼ਹਿਰ ਹੈਗੇ ਆ ਜਾਂ ਪਿੰਡਾਂ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਜੈਵਿਕ ਆਪਾਂ ਢੰਗਾਂ ਦੇ ਨਾਲ ਕੋਈ ਸਬਜ਼ੀ ਚਾਹੇ ਪੈਦਾ ਕੀਤੀ ਆ ਜਾਂ ਅਨਾਜ ਪੈਦਾ ਕੀਤਾ, ਦਾਲਾਂ ਕੀਤੀ, ਹੱਥੋਂ ਹੱਥ ਉਹਨਾਂ ਦੀ ਸੇਲ ਹੁੰਦੀ ਆ ਅਤੇ ਨਾਲ ਉਹ ਚੰਗਾ ਮੁਨਾਫਾ ਵੀ ਕਮਾ ਰਹੇ ਆ। ਘੱਟੋ ਘੱਟ ਡੇਢਾ ਮੁੱਲ ਹੈਗਾ ਉਸ ਚੀਜ਼ ਦਾ ਜਿਹੜੀ ਆਪਾਂ ਜੈਵਿਕ ਤਰੀਕੇ ਨਾਲ ਪੈਦਾ ਕੀਤੀ ਹੋਈ ਆ। ਤੁਹਾਨੂੰ ਆਪ ਨੂੰ ਵੀ ਕਿਸਾਨ ਵੀਰੋ ਪਤਾ ਹੀ ਆ, ਕਿਉਂਕਿ ਆਪਣਾ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਕਿਸੇ ਵੀ ਗੱਲ ਤੋਂ ਅਣਜਾਣ ਨਹੀਂ ਹੈਗਾ। ਜੇਕਰ ਤੁਸੀਂ ਆਪਦੇ ਘਰ ਦੇ ਉੱਥੇ ਖੇਤਾਂ ਦੇ ਵਿੱਚ ਮੂੰਗੀ ਦੀ ਦਾਲ ਨੂੰ ਬਿਲਕੁਲ ਮੂੰਗੀ ਨੂੰ ਜੈਵਿਕ ਤਰੀਕੇ ਨਾਲ ਤੁਸੀਂ ਪੈਦਾ ਕੀਤਾ ਜਾਂ ਕਣਕ ਜਿਹੜੀ ਤੁਸੀਂ ਬਿਲਕੁਲ ਜੈਵਿਕ ਤਰੀਕਿਆਂ ਦੇ ਨਾਲ ਪੈਦਾ ਕੀਤੀ ਹੋਈ ਆ, ਉਹਦਾ ਖਾਣ ਦਾ, ਉਹਦਾ ਬਣਾਉਣ ਦਾ ਸਮਾਂ ਹੀ ਮੂੰਗੀ ਦਾ ਅੱਧਾ ਹੁੰਦਾ ਜਿਹੜੀ ਤੁਸੀਂ ਇੱਕ ਰਸਾਇਣਿਕ ਤਰੀਕਿਆਂ ਦੇ ਨਾਲ ਪੈਦਾ ਕੀਤੀਆਂ ਹੋਈਆਂ ਦਾਲਾਂ। ਜਿਹੜੀਆਂ ਆਪਣੀਆਂ ਰੋਜ਼ ਖਪਤ ਦੀਆਂ ਦਾਲਾਂ ਹੈਗੀਆਂ, ਸਬਜ਼ੀਆਂ ਹੈਗੀਆਂ, ਅਨਾਜ ਹੈਗਾ, ਇਹਨਾਂ ਨੂੰ ਜੈਵਿਕ ਤਰੀਕੇ ਦੇ ਨਾਲ ਹੀ ਪੈਦਾ ਕੀਤਾ ਜਾਵੇ। ਫਸਲਾਂ ਦੀ ਚੋਣ ਆਪਾਂ ਇਸ ਤਰੀਕੇ ਨਾਲ ਕਰਨੀ ਹੈ ਕਿਸਾਨ ਵੀਰੋ ਵੀ ਉਹਨਾਂ ਨੂੰ ਆਪਾਂ ਘੱਟ ਤੋਂ ਘੱਟ ਰਸਾਇਣਿਕ ਖਾਦਾਂ ਦੀ ਵਰਤੋਂ ਕਰ ਸਕੀਏ। ਜਿਵੇਂ ਕਿ ਆਪਾਂ ਕਣਕ ਝੋਨੇ ਦੇ ਫਸਲੀ ਚੱਕਰ ਦੇ ਵਿੱਚ ਜਿਹੜੀਆਂ ਆਪਣੀਆਂ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਤੱਤ ਨੂੰ ਜਮ੍ਹਾਂ ਕਰਨ ਵਾਲੀਆਂ ਫਸਲਾਂ ਹੋ ਗਈਆਂ, ਜਿਵੇਂ ਰਵਾਂ ਹੋ ਗਏ ਹੈਗੇ ਆ, ਮੂੰਗੀ ਹੋ ਗਈ ਆ, ਜਾਂ ਇਸ ਤਰੀਕੇ ਨਾਲ ਹੋ ਗਿਆ ਜੰਤਰ ਹੋ ਗਿਆ, ਸਾਣਾ, ਢੈਂਚਾ, ਇਹੋ ਜਿਹੀਆਂ ਆਪਾਂ ਜਿਹੜੀਆਂ ਹਰੀਆਂ ਖਾਦਾਂ ਦੀ ਆਪਾਂ ਬਿਜਾਈ ਕਰਨੀ ਆ ਤਾਂ ਕਿ ਝੋਨੇ ਤੋਂ ਪਹਿਲਾਂ ਆਪਾਂ ਆਪਦੀ ਮਿੱਟੀ ਦੇ ਵਿੱਚ ਜਿਹੜੇ ਸਾਰੇ ਹੀ ਜ਼ਰੂਰੀ ਤੱਤ ਹੈਗੇ ਆ ਉਹਨਾਂ ਨੂੰ ਇੱਕ ਵਾਰੀ ਆਪਾਂ ਜਮ੍ਹਾਂ ਕਰ ਸਕੀਏ। ਕਿਉਂਕਿ ਆਪਾਂ ਨੂੰ ਪਤਾ ਕਿ ਕਣਕ ਝੋਨਾ ਜਿਹੜੀਆਂ ਦੋ ਫਸਲਾਂ ਹੈਗੀਆਂ, ਇਹ ਜ਼ਿਆਦਾ ਜ਼ਮੀਨ ਦੇ ਵਿੱਚੋਂ ਤੱਤ ਕੱਢਣ ਵਾਲੀਆਂ ਫਸਲਾਂ ਹੈਗੀਆਂ। ਸੋ ਉਹਨਾਂ ਤੱਤਾਂ ਦੀ ਪੂਰਤੀ ਵਾਸਤੇ ਆਪਾਂ ਇਹਨਾਂ ਹੀ ਜਿਹੜੇ ਜੈਵਿਕ ਢੰਗ ਤਰੀਕਿਆਂ ਦਾ ਧਿਆਨ ਰੱਖਣਾ, ਜਿਵੇਂ ਆਪਾਂ ਹਰੀਆਂ ਖਾਦਾਂ ਨੂੰ ਆਪਣੇ ਜਿਹੜੇ ਫਸਲੀ ਚੱਕਰ ਦੇ ਵਿੱਚ ਕਰਨਾ ਹੈਗਾ ਪੈਦਾ ਕਰਨਾ, ਨਾਲ ਇਸ ਤੋਂ ਬਿਨਾਂ ਆਪਾਂ ਜਿਹੜੀ ਧਰਤੀ ਦੀ ਸਿਹਤ ਨੂੰ ਬਰਕਰਾਰ ਰੱਖਣ ਵਾਸਤੇ ਆਪਾਂ ਰੂੜੀ ਦੀ ਖਾਦ ਹੋ ਗਈ, ਇਹੋ ਜਿਹੇ ਢੰਗ ਤਰੀਕਿਆਂ ਨੂੰ ਵੀ ਆਪਾਂ ਅਪਣਾਉਣਾ ਹੈਗਾ। ਅਤੇ ਹੋਰ ਵੀ ਜਿਹੜੇ ਜੈਵਿਕ ਖਾਦਾਂ ਹੈਗੀਆਂ ਉਹਨਾਂ ਨੂੰ ਆਪਾਂ ਖੇਤਾਂ ਦੇ ਵਿੱਚ ਜ਼ਮੀਨ ਦੇ ਵਿੱਚ ਸਮੇਂ-ਸਮੇਂ 'ਤੇ ਪਾਉਣਾ ਤਾਂ ਕਿ ਆਪਣੀ ਜਿਹੜੀ ਫਸਲ ਜਿਹੜੀ ਹੈਗੀ ਆ ਉਹਦੀ ਝਾੜ ਦੇ ਵਿੱਚ ਵੀ ਕਿਸੇ ਤਰੀਕੇ ਦੀ ਕੋਈ ਕਮੀ ਨਾ ਆਵੇ। ਤਾਂ ਇਸੇ ਤਰੀਕੇ ਵੀ ਕਿਸਾਨ ਵੀਰੋ, ਜਿਵੇਂ ਆਪਾਂ ਹੁਣ ਤੁਸੀਂ ਦੇਖ ਹੀ ਰਹੇ ਆ ਮੇਰੇ ਪਿੱਛੇ ਜਿਹੜੀਆਂ ਪੂਰੀਆਂ ਜ਼ਮੀਨ ਨੂੰ ਕਵਰ ਕਰਨ ਵਾਲੀਆਂ ਜਿਹੜੀਆਂ ਫਸਲਾਂ ਹੁੰਦੀਆਂ, ਉਹਨਾਂ ਦੇ ਵਿੱਚ ਫਿਰ ਆਪਾਂ ਕੋਈ ਨਦੀਨ ਪ੍ਰਬੰਧ ਵੀ ਜਿਹੜਾ ਕੋਈ ਬਹੁਤਾ ਜ਼ਿਆਦਾ ਕਰਨ ਦੀ ਲੋੜ ਨਹੀਂ ਹੁੰਦੀ ਜਦੋਂ ਆਪਾਂ ਇਹੋ ਜਿਹੀਆਂ ਫਸਲਾਂ ਦੀ ਚੋਣ ਕਰ ਲੈਂਦੇ ਹਾਂ। ਤਾਂ ਅਸੀਂ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹਮੇਸ਼ਾ ਹੀ ਹਰ ਕਦਮ 'ਤੇ ਤੁਹਾਡੀ ਸਹਾਇਤਾ ਕਰਨ ਲਈ ਤਿਆਰ ਹੈ। ਤਾਂ ਤੁਸੀਂ ਜੈਵਿਕ ਉਪਰਾਲੇ ਜਿਹੜੇ ਹੈਗੇ ਆ ਉਹ ਅਪਣਾ ਕੇ ਜੈਵਿਕ ਖੇਤੀ ਨੂੰ ਆਪਣੀ ਖੇਤੀਬਾੜੀ ਦੇ ਵਿੱਚ ਸ਼ਾਮਲ ਕਰੋ ਅਤੇ ਆਪਣੀ ਅਤੇ ਵਾਤਾਵਰਨ ਦੀ ਵੀ ਸਿਹਤ ਜਿਹੜੀ ਹੈਗੀ ਆ ਉਹ ਬਚਾਓ।
ਜਿਹੜੀ ਕੁਦਰਤੀ ਖੇਤੀ ਆ ਜੀ, ਇਹਦੇ 'ਚ ਜਿੱਦਾਂ ਕਹੀਏ ਵੀ ਫਾਇਦਾ ਹੀ ਫਾਇਦਾ, ਇਹਦੇ 'ਚ ਖਰਚਾ ਘੱਟ ਆ ਜੀ, ਠੀਕ ਆ ਜੀ, ਤੇ ਮੁੱਲ ਸਾਨੂੰ ਪੂਰਾ ਵੱਧ ਮਿਲਦਾ ਜੀ। ਜਿਹੜੀਆਂ ਹੁਣ ਦਵਾਈਆਂ ਆ, ਖਾਦਾਂ ਆ, ਉਹ ਸਾਨੂੰ ਜ਼ਿਆਦਾ ਮਹਿੰਗੀਆਂ, ਇਹਨਾਂ ਦੇ ਦਵਾਈ ਖਾਦ ਦਾ ਕੋਈ ਖਰਚਾ ਨਹੀਂ ਜੀ ਜਿਹੜਾ ਕੁਦਰਤੀ ਖਾਦ ਆ। ਤੇ ਹੁਣ ਸਾਡੇ 1 ਏਕੜ ਕਮਾਦ ਆ ਜੀ, ਉਹਦੇ ਤੇ ਨਾ ਖਾਦ ਆ ਨਾ ਕੋਈ ਦਵਾਈ ਆ, ਸਪਰੇਅ ਕੁਝ ਨਹੀਂ ਕੀਤੀ, ਅਸੀਂ ਉਹਦੀ ਗੋਡੀ ਕੀਤੀ ਆ ਜੀ। ਵਾਤਾਵਰਨ ਦੀ ਸੰਭਾਲ ਲਈ ਇੱਕ ਤਾਂ ਅੱਗ ਨਾ ਲਾਈ ਜਾਵੇ ਜੀ, ਠੀਕ ਆ ਜੀ। ਦੂਜਾ ਦਰਖਤ ਲਾਉਣੇ ਚਾਹੀਦੇ ਆ ਜੀ, ਹਰੇਕ ਬੰਨੇ ਤੇ ਮੋਟਰ ਤੇ ਘੱਟੋ ਘੱਟ ਜੀ, ਜਿਸ ਵੀ ਕਿਸਾਨ ਦੇ ਮੋਟਰ ਆ, ਮੋਟਰ ਦੇ ਆਲੇ ਦੁਆਲੇ ਘੱਟੋ ਘੱਟ 5-7 ਦਰਖਤ ਹੋਣੇ ਲਾਜ਼ਮੀ ਆ ਜੀ। ਜਿੱਦਾਂ ਹੁਣ ਸਾਡੀ ਮੋਟਰ ਆ, ਸਾਡੇ ਮੋਟਰ ਤੇ ਇੱਥੇ ਆਉਂਦਾ, ਇੱਥੇ ਹੁਣ ਤੁਸੀਂ ਦੇਖ ਹੀ ਰਹੇ ਆ, ਰਸਤੇ 'ਚ ਦਰਖਤ ਲੱਗਿਆ ਜੀ। ਅਸੀਂ ਖੁਦ ਪਾਣੀ ਪਾ ਪਾ ਕੇ ਇਹਨਾਂ ਨੂੰ ਬੜੇ ਕੀਤਾ ਜੀ। ਔਰਗੈਨਿਕ ਖੇਤੀ ਦੇ ਵਿੱਚ ਵੀ ਮਤਲਬ ਕੀੜੇ ਮਕੌੜੇ ਆ ਤਾਂ ਜਾਂਦੇ ਆ ਜੀ ਬਿਮਾਰੀ, ਪਰ ਉਹਦੇ ਲਈ ਜਿਹੜੀਆਂ ਸਪਰੇਆਂ ਆ, ਨਿੰਮ ਹੋ ਗਈ, ਅੱਕ ਹੋ ਗਿਆ, ਹੋਰ ਇਸ ਤਰ੍ਹਾਂ ਦੀ ਕਈ ਉਹ ਇੱਦਾਂ ਦੇ ਬੂਟੀਆਂ ਤਿਆਰ ਕਰਕੇ ਨਾ ਜੀ, ਉਹਦੀ ਅਸੀਂ ਸਪਰੇਅ ਕਰਦੇ ਹਾਂ, ਉਹ ਤਿਆਰ ਕਰਕੇ ਤਾਂ ਫੇਰ ਸਪਰੇਅ ਕਰੀਦੀ ਆ ਜੀ। ਜਿਹੜੇ ਵੀ ਆਪਣੇ ਕਿਸਾਨ ਵੀਰ ਆਵਾਗੌਣ ਸਪਰੇਆਂ ਕਰਦੇ ਆ ਜੀ, ਵੱਟਾਂ ਤੇ ਆਡਾਂ ਨੂੰ ਸਪਰੇਆਂ ਕਰਦੇ ਆ, ਬੰਨਿਆਂ ਤੇ ਸਪਰੇਆਂ ਕਰਦੇ ਆ, ਉਹਨਾਂ ਨੂੰ ਇਹ ਨਹੀਂ ਕਰਨੀਆਂ ਚਾਹੀਦੀਆਂ। ਹੁਣ ਅਸੀਂ ਵੀ ਆ ਜੀ, ਅਸੀਂ ਆੜ ਦੀ ਕੋਈ ਸਪਰੇਅ ਨਹੀਂ ਕਰਦੇ, ਕਹੀ ਤੇ ਰੰਬੇ ਦੇ ਨਾਲ ਉਹਨੂੰ ਪੱਧਰੀ ਕਰਦੇ ਆ ਜੀ ਅਸੀਂ, ਠੀਕ ਹੈ। ਇਹੋ ਜਿਹੀਆਂ ਨਹੀਂ ਕਰਨੀਆਂ ਚਾਹੀਦੀਆਂ, ਇਹ ਹੌਲੀ ਹੌਲੀ ਜ਼ਮੀਨ ਦੇ ਵਿੱਚ ਅਸਰ ਕਰਕੇ ਉਹੀ ਅਸਰ ਸਾਡੇ ਸਰੀਰ ਦੇ ਵਿੱਚ ਆਉਂਦਾ ਜੀ। ਸਾਰੇ ਉਹਨਾਂ ਕਿਸਾਨ ਵੀਰਾਂ ਨੂੰ ਇਹ ਚਾਹੁੰਦੇ ਆ ਵੀ ਉਹ ਵੀ ਔਰਗੈਨਿਕ ਖੇਤੀ ਵੱਲ ਨੂੰ ਜੇ ਆਉਣ, ਵਧੀਆ ਤਰੀਕੇ ਨਾਲ ਔਰਗੈਨਿਕ ਖੇਤੀ ਕਰਨ ਜੀ, ਇਹਦੇ ਵਿੱਚ ਸਾਨੂੰ ਮੁੱਲ ਵੀ ਜ਼ਿਆਦਾ ਮਿਲਦਾ, ਮਿਹਨਤ ਖਰਚਾ ਘੱਟ ਆਉਂਦਾ ਜੀ ਇਹਦੇ ਤੇ। ਉਹੀ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦੇ ਆ ਕਿ ਥੋੜ੍ਹੀ ਔਰਗੈਨਿਕ ਖੇਤੀ ਵੱਲ ਨੂੰ ਰੁਝੇਵਾਂ ਵਧਾ ਕੇ ਇਹਦੇ ਨਾਲ ਕੋਈ ਵੀ ਜਿਹੜੀ ਫਸਲ ਆ ਉਹਦਾ ਦੁੱਗਣਾ ਰੇਟ ਸਾਨੂੰ ਮਿਲ ਰਿਹਾ ਜੀ। ਭਵਿੱਖ ਦੇ ਵਿੱਚ ਇਹ ਆ ਜੀ, ਜੇ ਅੱਜ ਹੁਣ ਸਾਡੇ ਕੋਲ 2.5 ਏਕੜ ਹੈ ਜੀ, ਔਰਗੈਨਿਕ ਕਰਦੇ ਆ ਜੀ ਅਸੀਂ ਹੁਣ ਅੱਗੇ ਤੋਂ ਹੋਰ ਵਧਾ ਰਹੇ ਹਾਂ ਜੀ। ਹੁਣ ਅੱਗੇ ਹੁਣ ਸਾਡੇ ਕੋਲ 1 ਏਕੜ ਕਮਾਦ ਆ ਜੀ, ਅੱਗੇ ਤੋਂ ਅਸੀਂ ਇਹ ਜਿਹੜਾ ਕਮਾਦ ਆ ਉਹ ਵੀ ਵਧਾ ਰਹੇ ਹਾਂ ਜੀ, ਉਹ 2 ਏਕੜ 3 ਏਕੜ ਕਰ ਰਹੇ ਹਾਂ। ਤੇ ਜਿਹੜਾ ਹੋਰ ਵੀ ਫਸਲਾਂ ਲਈ ਉਹਦੇ ਲਈ ਵੀ ਔਰਗੈਨਿਕ ਜਿਹੜੇ ਆ ਉਹ ਵਧਾ ਰਹੇ ਹਾਂ ਅਸੀਂ, ਵੀ ਤਾਂ ਕਿ ਅੱਗੇ ਤੋਂ ਜਿਹੜਾ ਹੋਰ ਵੀ ਜਿਹੜਾ ਰਸਾਇਣਿਕ ਦਵਾਈਆਂ ਤੋਂ ਉਹ ਤੋਂ ਪਰਹੇਜ਼ ਕਰ ਸਕੀਏ ਜੀ।
ਇਸ ਤਰ੍ਹਾਂ ਜਿਹੜਾ ਹੈਗਾ ਸਾਡਾ ਜਿਹੜੀ ਜਿੰਨੀ ਵੀ ਅਸੀਂ ਆਪਣਾ ਇਹਦਾ ਪ੍ਰੋਸੈਸ ਕਰਦੇ, ਕੋਈ ਵੀ ਚੀਜ਼ ਅਸੀਂ ਤਿਆਰ ਕਰਦੇ ਹਾਂ, ਉਹ ਅਸੀਂ ਆਪਣੇ ਘਰੇ ਹੀ ਤਿਆਰ ਕਰਦੇ ਹਾਂ। ਕੋਈ ਚੀਜ਼ ਅਸੀਂ ਬਾਹਰੋਂ ਨਹੀਂ ਲੈਣ ਜਾਣੀ, ਕੋਈ ਬਾਹਰੋਂ ਹੋਰ ਨਹੀਂ, ਕੋਈ ਕੁਛ ਨਹੀਂ। ਅਤੇ ਸਿਰਫ ਇੱਕ ਅਸੀਂ ਜਿਹੜਾ ਹੈਗਾ ਆਪਣਾ ਕੋਈ ਜਿਹੜਾ ਕੋਈ ਵੀ ਚੀਜ਼ ਕੋਈ ਵੀ ਜਿਹੜੀ ਖੇਤੀ 'ਚ ਕੋਈ ਵੀ ਕੰਮ ਆਉਂਦੀ ਆ, ਉਹਨੂੰ ਘਰੋਂ ਹੀ ਅਸੀਂ ਯੂਜ਼ ਕਰੀਦਾ। ਅਤੇ ਜੇ ਕੋਈ ਥੱਲੇ ਕਈ ਵਾਰੀ ਨੀਮਾਟੋਡ ਦੀ ਬਿਮਾਰੀ ਆ ਜਾਂਦੀ ਆ ਫਸਲ ਦੇ ਵਿੱਚ, ਜਿਹੜੀ ਫਸਲ ਦੀਆਂ ਜੜ੍ਹਾਂ ਦੇ ਵਿੱਚ ਗੰਢਾਂ ਬਣ ਜਾਂਦੀਆਂ, ਉਹਨੂੰ ਨੀਮਾਟੋਡ ਕਹਿ ਦਿੰਦੇ ਆ। ਉਹਦੇ ਵਾਸਤੇ 2 ਕਿਲੋ ਫਟਕੜੀ ਅਤੇ ਆਪਣੇ ਹਿੰਗ ਅਸੀਂ ਲੈ ਲੈਣੀ, 100 ਗ੍ਰਾਮ ਹਿੰਗ ਅਤੇ 2 ਕਿਲੋ ਫਟਕੜੀ। ਇਹਨਾਂ ਨੂੰ ਜਦੋਂ ਪਾਣੀ ਲਾਉਣਾ ਫਸਲ ਨੂੰ, ਨੱਕੇ 'ਤੇ ਰੱਖ ਦੇਣਾ, ਉਹ ਸਾਰੀ ਫਸਲ ਨੂੰ ਚੱਲ ਜਾਂਦਾ। ਸਾਲ ਦੇ ਵਿੱਚ ਇੱਕ ਵਾਰੀ ਇਹ ਪ੍ਰੋਸੈਸ ਅਸੀਂ ਕਰ ਦਈਦਾ, ਇਹ ਤਰੀਕਾ, ਅਤੇ ਉਹਦੇ ਨਾਲ ਫਿਰ ਜਿਹੜੀ ਇਹ ਨੀਮਾਟੋਡ ਦੀ ਬਿਮਾਰੀ ਜਾਂ ਕੋਈ ਹੋਰ ਉੱਲੀ ਨਾਸ਼ਕ ਕੋਈ ਜ਼ਮੀਨ ਦੇ ਵਿੱਚ ਸਾਡੀ ਪਈ ਆ ਉੱਲੀ ਦੀ ਬਿਮਾਰੀ ਕੋਈ, ਉਹ ਸਾਰੀਆਂ ਖਤਮ ਹੋ ਜਾਂਦੀਆਂ। ਜਿਹੜਾ ਹਰਬਲ ਗਾਰਡਨ ਆ, ਉਹ ਵੀ ਮੈਂ ਆਪਣੇ ਖੇਤਾਂ ਦੇ ਵਿੱਚ ਥੋੜ੍ਹੀ ਮਾਤਰਾ ਦੇ ਵਿੱਚ ਲਾਇਆ ਹੋਇਆ। ਮੇਰੀ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਜਿਹੜਾ ਹੈਗਾ ਥੋੜ੍ਹਾ ਜਿਹਾ ਉਹ ਵੀ ਔਰਗੈਨਿਕ ਖੇਤੀ ਵੱਲ ਨੂੰ ਆਉਣ, ਥੋੜ੍ਹੇ 'ਚੋਂ ਥੋੜ੍ਹਾ, ਬਹੁਤੇ 'ਚੋਂ ਬਹੁਤਾ ਆਪਣਾ ਜ਼ਮੀਨ ਦੇ ਵਿੱਚੋਂ ਰਕਬਾ ਕੱਢ ਕੇ ਉਹ ਜ਼ਰੂਰ ਔਰਗੈਨਿਕ ਖੇਤੀ ਵੱਲ ਆਉਣ। ਥੋੜ੍ਹਾ ਜਿਹਾ ਖਾਦਾਂ ਜਿਹੜੀਆਂ ਹੈਗੀਆਂ, ਖਾਦਾਂ ਹੋਰ ਸਪਰੇਆਂ, ਜ਼ਹਿਰਾਂ, ਖੇਤੀ ਜ਼ਹਿਰਾਂ ਜਿੰਨੀਆਂ ਵੀ ਆ, ਉਹਨਾਂ ਨੂੰ ਤਿਆਗਿਆ ਜਾਵੇ। ਪਹਿਲਾਂ ਉਹਨਾਂ ਨੂੰ ਘੱਟ ਕੀਤਾ ਜਾਵੇ, ਫਿਰ ਉਹਨਾਂ ਨੂੰ ਬਿਲਕੁਲ ਤਿਆਗਿਆ ਜਾਵੇ ਕਿ ਤਾਂ ਕਿ ਅਸੀਂ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ ਕੋਈ ਚੰਗਾ ਸ਼ੁੱਧ ਖਾਣਾ ਦੇ ਸਕੀਏ, ਚੰਗੀ ਸਿਹਤ, ਹੈਲਦੀ ਸਿਹਤ ਪੱਖੋਂ ਉਹਨਾਂ ਨੂੰ ਨਰੋਏ ਰੱਖ ਸਕੀਏ। ਸੋ ਇਹ ਮੇਰੀ ਜ਼ਰੂਰ ਬੇਨਤੀ ਆ ਕਿ ਜਿਹੜੇ ਵੀ ਕਿਸਾਨ ਵੀਰ ਨੇ ਔਰਗੈਨਿਕ ਖੇਤੀ ਸ਼ੁਰੂ ਕਰਨੀ ਆ, ਉਹ ਥੋੜ੍ਹੇ ਤੋਂ ਥੋੜ੍ਹੇ ਰਕਬੇ ਤੋਂ ਸ਼ੁਰੂ ਕਰੇ, 4 ਕਨਾਲਾਂ ਤੋਂ, 1 ਏਕੜ ਤੋਂ, ਕਿਉਂਕਿ ਉਹਦੇ ਵਿੱਚ ਕਈ ਵਾਰੀ ਜਿਵੇਂ ਕਿਸਾਨ ਵੀਰ ਕਿਸੇ ਨੇ ਨਵੀਂ ਖੇਤੀ ਸ਼ੁਰੂ ਕਰਨੀ ਹੁੰਦੀ ਹੈ ਔਰਗੈਨਿਕ, ਉਹਨੂੰ ਕਈ ਵਾਰੀ ਕੋਈ ਦਿੱਕਤਾਂ ਆ ਜਾਂਦੀ, ਉਹਨੂੰ ਇੱਕ ਤਾਂ ਉਹਨੂੰ ਥੋੜ੍ਹਾ ਗਿਆਨ ਨਹੀਂ ਹੁੰਦਾ, ਤਾਂ ਕਿ ਉਹਦਾ ਜੇ ਕਿਤੇ ਪਹਿਲੇ ਸਾਲ ਕੁਛ ਥੋੜ੍ਹਾ ਬਹੁਤਾ ਜੇ ਲੋਸ ਵੀ ਹੋਵੇ, ਜ਼ਿਆਦਾ ਉਹਨੂੰ ਮਹਿਸੂਸ ਨਾ ਹੋਵੇ। ਪਹਿਲੀ ਤਾਂ ਗੱਲ ਇਹਦੇ ਵਿੱਚ ਲੋਸ ਹੁੰਦਾ ਕੋਈ ਨਹੀਂ, ਬਹੁਤ ਅੱਛੀ ਖੇਤੀ ਆ। ਇਹ ਸਿਰਫ ਸਾਨੂੰ ਇੱਕ ਹਊਆ ਜਿਹਾ ਸਾਡਾ ਬਣਿਆ ਵੀ ਪਤਾ ਨਹੀਂ ਔਰਗੈਨਿਕ ਖੇਤੀ ਹੁੰਦੀ ਕਿ ਨਹੀਂ ਹੁੰਦੀ। ਸੋ ਕਿਸਾਨ ਵੀਰੋ, ਹੁੰਦਾ ਸਾਰਾ ਕੁਛ ਹੀ ਆ, ਥੋੜ੍ਹੀ ਜਿਹੀ ਲੋੜ ਆ ਮਿਹਨਤ ਦੀ। ਜੇ ਆਪਾਂ ਮਿਹਨਤ ਕਰਾਂਗੇ ਤਾਂ ਹਰ ਕੰਮ ਆਪਾਂ ਸਫਲਤਾ ਹਾਸਲ ਕਰਾਂਗੇ। ਸੋ ਆਓ ਰਲ ਮਿਲ ਜ਼ੋਰ ਲਗਾਈਏ, ਖੇਤਾਂ ਵਿੱਚੋਂ ਜ਼ਹਿਰਾਂ ਭਜਾਈਏ, ਸ਼ੁੱਧ ਖਾਣਾ ਸਭ ਨੂੰ ਖਵਾਈਏ, ਸਮਾਜ ਨੂੰ ਤੰਦਰੁਸਤੀ ਵੱਲ ਵਧਾਈਏ।
ਅੱਜ ਦੀ ਖੇਤੀ ਬਹੁਤ ਹੀ ਤਕਨੀਕੀ ਹੋ ਗਈ ਏ, ਪਰ ਜੈਵਿਕ ਅਤੇ ਕੁਦਰਤੀ ਖੇਤੀ ਇੱਕ ਸਧਾਰਨ ਖੇਤੀ ਹੈ। ਜੈਵਿਕ ਅਤੇ ਕੁਦਰਤੀ ਖੇਤੀ ਕਰ ਰਹੇ ਬਹੁਤ ਸਾਰੇ ਕਿਸਾਨ ਰਸਾਇਣਿਕ ਖੇਤੀ ਨਾਲੋਂ ਵੱਧ ਲਾਭ ਕਮਾ ਰਹੇ ਹਨ। ਅੱਜ ਲੋੜ ਹੈ ਕਿ ਆਪਣੀ ਖੇਤੀ ਨੂੰ ਪੁਰਾਤਨ ਢੰਗਾਂ ਨਾਲ ਕੀਤਾ ਜਾਵੇ ਤਾਂ ਜੋ ਖੇਤੀ ਖਰਚਿਆਂ ਨੂੰ ਵੀ ਘੱਟ ਕੀਤਾ ਜਾਵੇ ਤੇ ਨਾਲ ਹੀ ਵਾਤਾਵਰਨ ਅਤੇ ਸਾਡੇ ਧਰਤੀ ਹੇਠਲੇ ਪਾਣੀ ਦੀ ਸੁਚੱਜੀ ਸੰਭਾਲ ਕੀਤੀ ਜਾ ਸਕੇ। ਪੰਜਾਬ ਦੇ ਕਿਸਾਨਾਂ ਲਈ ਜੈਵਿਕ ਅਤੇ ਕੁਦਰਤੀ ਖੇਤੀ ਨੂੰ ਅਪਣਾਉਣਾ ਸਮੇਂ ਦੀ ਮੁੱਖ ਲੋੜ ਹੈ।